ਹਮੇਸ਼ਾ ਆਨੰਦ ਵਿੱਚ ਰਹਿਣਾ ਸਿੱਖੀਏ, ਬਸ ਦਿਮਾਗ ਚਲਾਉਣਾ ਸਿੱਖ ਲਈਏ, ਸੋਚਣਾ ਸਿੱਖ ਲਈਏ, ਵਿਚਾਰਨਾ ਸਿੱਖ ਲਈਏ। ਅੱਜ ਤੱਕ ਜੋ ਕੁਝ ਸਾਡੇ ਆਲੇ ਦੁਆਲੇ ਚੱਲ ਰਿਹਾ ਹੈ, ਇੱਕ ਪਾਸਾ ਦਿਸ ਰਿਹਾ, ਦੂਜਾ ਪਾਸਾ ਨਹੀਂ। ਧਰਮ ਦਾ ਢਾਂਚਾ ਹੈ, ਹਰ ਚੀਜ਼ ਜਿਹੜੀ ਹੈ ਬੰਦੇ ਨੂੰ ਥੱਲੇ ਸਿੱਟਣ ਵਾਸਤੇ, ਬੁੱਧੂ ਬਣਾਉਣ ਵਾਸਤੇ, ਕਮਲਾ ਕਰਨ ਵਾਸਤੇ, ਵਾਧੂ ਦਾ ਭਾਰ ਪਾਉਣ ਵਾਸਤੇ। ਉਹੀ ਗੇਮਾਂ ਸਾਡੇ ਵਰਗੇ ਬੰਦੇ ਧਰਮ ਦੇ ਵਿੱਚ ਖੇਡਦੇ ਐ, ਜਿਹਦੇ ਵਿੱਚ ਆਪ ਪਾਸ ਹੋ ਜਾਂਦੇ ਐ, ਆਮ ਬੰਦਾ ਫੇਲ ਹੋ ਜਾਂਦਾ। ਨੋਟ ਕਰਕੇ ਵੇਖੋ ਜਰਾ, ਸੁਣੋ। ਸਾਡੇ ਵਰਗਿਆਂ ਨੇ ਜੇ ਗੇਮ ਉਹ ਖੇਡਣੀ ਹੈ, ਜਿਹੜਾ ਕ੍ਰਿਕਟਰ ਹੋਏਗਾ, ਜੇ ਬਹੁਤ ਵੱਡਾ ਕ੍ਰਿਕਟਰ ਹੋਵੇ ਤੇ ਉਹ ਕਹੇਗਾ ਵੀ ਆਪਾਂ ਫੁੱਟਬਾਲ ਖੇਡੀਏ, ਉਹ ਕੀ ਕਹੇਗਾ? ਖੇਡੀਏ ਕ੍ਰਿਕਟ ਖੇਡੀਏ, ਕਿਉਂਕਿ ਉਹਨੂੰ ਪਤਾ ਵੀ ਕ੍ਰਿਕਟ ਵਿੱਚ ਮੈਂ ਮਾਹਰ ਹਾਂ ਤੇ ਮੈਂ ਇਹਨੂੰ ਆਉਣ ਨਹੀਂ ਦੇਣਾ, ਮੈਂ ਜਿੱਤਾਂਗਾ। ਤੇ ਜਿਹੜਾ ਚੰਗਾ ਫੁੱਟਬਾਲ ਬੋਲਰ ਹੋਵੇ, ਪਲੇਅਰ ਹੋਵੇ ਚੰਗਾ, ਉਹਨੇ ਕੀ ਕਹਿਣਾ ਵੀ ਕ੍ਰਿਕਟ ਖੇਡੀਏ? ਉਹਨੇ ਕਹਿਣਾ ਫੁੱਟਬਾਲ ਖੇਡੀਏ। ਉਹਨੂੰ ਪਤਾ ਹੈ ਸਾਡਾ ਜਿਹੜਾ ਸਿਸਟਮ ਹੈ, ਸਾਡਾ ਜਿਹੜਾ ਢਾਂਚਾ ਹੈ, ਇਹਦੇ ਵਿੱਚ ਸਾਡੇ ਵਰਗਿਆਂ ਨੂੰ ਪਤਾ ਹੈ ਇਹ ਉਹੀ ਗੇਮ ਖੇਡਦੇ ਆ ਜਿਹਦੇ ਵਿੱਚ ਇਹ ਆਪ ਹੀ ਜਿੱਤਦੇ ਆ, ਬਾਕੀ ਸਾਰਿਆਂ ਤੇ ਭਾਰ ਪਾਉਂਦੇ ਵਾਧੂ ਦਾ। ਸੁਣੋ, ਹੁਣ ਤੁਸੀਂ ਦੀਵਾਨ ਚ ਆਏ, ਮੇਰੇ ਵਰਗਾ ਬੰਦਾ ਦੀਵਾਨ ਲਾ ਰਿਹਾ, ਉਹਨੇ ਪਤਾ ਕੀ ਕਹਿਣਾ? ਸਾਧ ਸੰਗਤ ਜੀ, ਜਿਹੜਾ ਬੰਦਾ ਚਾਰ ਵਜੇ ਨਹੀਂ ਉੱਠਦਾ ਉਹ ਪਾਪੀ, ਤੇ ਜਿਹੜਾ ਚਾਰ ਵਜੇ ਉੱਠਦਾ ਉਹ ਮਹਾਨ। ਹੁਣ ਇਹਨੂੰ ਇਹ ਪਤਾ ਹੈ ਵੀ ਚਾਰ ਵਜੇ ਮੈਂ ਗੁਰਦੁਆਰੇ 'ਚ ਰਹਿਣਾ ਤੇ ਮੈਨੂੰ ਤੇ ਚਾਰ ਵਜੇ ਉੱਠਣਾ ਹੀ ਪੈਣਾ ਨਾ। ਸਪੀਕਰ 'ਚ ਭਾਈ ਆਮ ਚਾਰ ਵਜੇ ਬੋਲਦੇ ਹੀ ਹੈ, ਕੋਈ ਚਾਰ ਵਜੇ, ਕੋਈ ਪੰਜ ਵਜੇ। ਗੁਰਦੁਆਰਿਆਂ 'ਚ ਰਹਿਣ ਵਾਲੇ ਦਸ ਵਜੇ ਤੱਕ ਸੁੱਤੇ ਵਧੀਆ ਲੱਗਦੇ ਆ? ਬੋਲੋ ਜੀ ਜਰਾ। ਉਹ ਦਿਨੇ ਸੌ ਜਾਣਗੇ, ਪਰ ਸਵੇਰੇ ਚਾਰ ਵਜੇ ਉੱਠਣਾ ਗੁਰਦੁਆਰੇ ਵਿੱਚ ਉਹਨਾਂ ਦਾ ਕੰਮ ਹੈ, ਉਹਨਾਂ ਦਾ ਕਰਮ ਹੀ ਇਹ ਹੈ, ਉਹਨਾਂ ਦੀ ਜੌਬ ਇਹ ਹੈ, ਉਹਨਾਂ ਦੀ ਡਿਊਟੀ ਇਹ ਹੈ। ਹੁਣ ਉਹਨੇ ਕਹਿਣਾ ਜਿਹੜਾ ਚਾਰ ਵਜੇ ਸਾਧ ਸੰਗਤ ਜੀ ਨਹੀਂ ਉੱਠਦਾ ਉਹ ਪਾਪੀ। ਜਿਹੜੇ ਥੱਲੇ ਸਾਰੇ ਬੈਠੇ ਹੁੰਦੇ ਸੁਣਨ ਵਾਲੇ, ਕੋਈ ਰਾਤ ਦੇ ਬਾਰਾਂ ਵਜੇ ਸੌਂਦਾ ਹੈ, ਕੋਈ ਰਾਤ ਦੇ ਦੋ ਵਜੇ ਸੌਂਦਾ ਹੈ, ਕੋਈ ਸਾਰੀ ਰਾਤ ਜੌਬ ਕਰਕੇ ਆਉਂਦਾ ਹੈ, ਉਹਦੇ ਦਿਮਾਗ 'ਚ ਪਤਾ ਕੀ ਵਾੜਤਾ ਵੀ ਜਿਹੜਾ ਸਵੇਰੇ ਨਹੀਂ ਉੱਠਦਾ ਉਹ ਪਾਪੀ ਹੁੰਦਾ ਹੈ, ਇਹ ਆਪ ਚਾਰ ਵਜੇ ਉੱਠਦਾ ਹੈ। ਹੁਣ ਸਾਰੇ ਬਾਕੀ ਉੱਠਦੇ ਨਹੀਂ, ਮਹਾਨ ਕੌਣ ਹੋਇਆ? ਇਹ ਆਪ। ਇਹਨੇ ਉਹ ਗੇਮ ਪਾਉਣੀ ਹੈ ਜਿਹਦੇ ਵਿੱਚ ਜਿੱਤੇਗਾ ਆਪ। ਮੈਂ ਵੇਖੇ ਨੇ ਏਅਰਪੋਰਟਾਂ ਤੇ ਬੰਦੇ ਕੰਮ ਕਰਦੇ ਨੇ, ਰਾਤਾਂ ਨੂੰ ਮਿਲਦੇ ਆ, ਬਾਬਾ ਜੀ ਬੜੇ ਦੁਖੀ ਹੈ। ਮੈਂ ਕਿਉਂ? ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਮੈਂ ਕਿਹਾ ਪ੍ਰੋਬਲਮ ਕੀ ਹੈ? ਕਹਿੰਦੇ ਸਾਰੀ ਰਾਤ ਕੰਮ ਕਰਦੇ ਆ। ਮੈਂ ਕਿਹਾ ਤੇਰੀ ਡਿਊਟੀ ਹੈ, ਤੇਰੀ ਜੌਬ ਹੈ, ਤੇਰੀ ਮਿਹਨਤ ਹੈ, ਪਰ ਦਿਮਾਗ 'ਚ ਇੰਨਾ ਫਿੱਟ ਕੀਤਾ ਹੈ ਵੀ ਜਿਹੜਾ ਨਹੀਂ। ਵੈਸੇ ਤੇ ਤੁਸੀਂ ਵੇਖੋ, ਸਵੇਰ ਵੇਲੇ ਉੱਠਣਾ ਚੰਗੀ ਗੱਲ ਹੈ, ਸਵੇਰ ਵੇਲੇ ਉੱਠਣਾ ਚੰਗੀ ਗੱਲ ਹੈ, ਜਿਹੜਾ ਉੱਠ ਸਕਦਾ ਉੱਠੇ, ਪਰ ਇਹ ਕੋਈ ਪੈਮਾਨਾ ਨਹੀਂ ਵੀ ਜਿਹੜਾ ਚਾਰ ਵਜੇ ਉੱਠਦਾ ਉਹ ਧਰਮੀ ਹੋਏਗਾ। ਜ਼ਰੂਰੀ ਨਹੀਂ ਚਾਰ ਵਜੇ ਉੱਠਣ ਵਾਲੇ ਚੰਗੇ ਹੋਣਗੇ, ਜ਼ਰੂਰੀ ਨਹੀਂ ਚਾਰ ਵਜੇ ਉੱਠਣ ਵਾਲੇ ਧਰਮੀ ਹੋਣਗੇ। ਉੱਠੋ, ਚੰਗੀ ਗੱਲ ਹੈ, ਜਿਹੜਾ ਉੱਠ ਸਕਦਾ ਸਵੇਰੇ ਉੱਠਿਆ ਕਰੇ, ਤੜਕਾ ਲਾ ਦੇਵੇ ਜ਼ਿੰਦਗੀ 'ਚ। ਤੜਕੇ ਵਾਲੀ ਦਾਲ ਦਾ ਸਵਾਦ ਹੀ ਵੱਖਰਾ ਹੁੰਦਾ ਹੈ। ਬੰਦੇ ਦੀ ਜ਼ਿੰਦਗੀ 'ਚ ਤੜਕਾ ਲੱਗੇ ਚੰਗੀ ਗੱਲ ਹੈ, ਵਧੀਆ ਨਜ਼ਾਰਾ ਆਊ ਸਾਰਾ ਦਿਨ। ਪਰ ਇਹਦਾ ਮਤਲਬ ਇਹ ਨਹੀਂ ਵੀ ਜਿਹੜਾ ਸਵੇਰੇ ਉੱਠਿਆ ਨਹੀਂ ਉਹ ਪਾਪੀ ਹੋ ਗਿਆ। ਹੁਣ ਸਾਡੇ ਵਰਗਿਆਂ ਨੇ ਗੇਮ ਹੀ ਉਹ ਪਾਉਣੀ ਹੈ। ਅੱਗੇ ਸੁਣੋ, ਜਿਹੜਾ ਬੰਦਾ ਭਾਈ ਕਥਾ ਕੀਰਤਨ ਸਤਸੰਗ ਨਹੀਂ ਕਰਦਾ, ਉਹਦਾ ਜਿਉਣ ਦਾ ਕੀ ਫਾਇਦਾ? ਧੰਦਿਆਂ 'ਚ ਫਸੇ ਹੋ ਦੁਨੀਆ ਦੇ ਲੋਕੋ, ਤੁਸੀਂ ਧੰਦਿਆਂ 'ਚ ਫਸੇ ਹੋ ਤੇ ਸਤਸੰਗ ਤੁਸੀਂ ਕਰਦੇ ਨਹੀਂ। ਤੇ ਹੁਣ ਸੋਚ ਕੇ ਵੇਖੋ, ਇਹਦਾ ਕੰਮ ਹੈ ਕਿ ਨਹੀਂ ਸਤਸੰਗ ਕਰਨਾ? ਸਾਡੇ ਵਰਗਿਆਂ ਦੀ ਡਿਊਟੀ ਨਹੀਂ ਸਤਸੰਗ ਕਰਨਾ? ਸਵੇਰੇ ਵੀ ਕੀਰਤਨ ਕਰਨਾ, ਸ਼ਾਮ ਨੂੰ ਵੀ ਕੀਰਤਨ ਕਰਨਾ। ਹੁਣ ਇਹਨੂੰ ਪਤਾ ਹੈ ਵੀ ਅਸੀਂ ਇਹ ਕੰਮ ਕਰਦੇ ਹੀ ਆ। ਹੁਣ ਆਪਣੇ ਆਪ ਨੂੰ ਹੀਰੋ ਤੇ ਬਾਕੀ ਸਾਰੇ ਜ਼ੀਰੋ। ਇਹਨੇ ਗੇਮ ਉਹ ਪਾਉਣੀ ਹੈ ਜਿਹਦੇ 'ਚ ਆਪ ਹੀ ਜਿੱਤੇ। ਗੇਮ ਪਾਊਗਾ ਹੀ ਉਹ ਜਿਹਦੇ 'ਚ ਜਿੱਤੇਗਾ ਹੀ ਆਪ। ਉਹੀ ਗੇਮ ਪਾਏਗਾ ਜਿਹਦੇ ਵਿੱਚ ਆਪ ਜਿੱਤੇਗਾ। ਇੱਧਰ ਸੁਣੋ। ਅੱਛਾ, ਫਿਰ ਅੱਗੇ ਪਤਾ ਕੀ ਕਹਿਣਾ? ਜਿਹੜਾ ਕਕਾਰ ਉੱਪਰ ਦੀ ਪਾ ਕੇ ਨਹੀਂ ਰੱਖਦਾ, ਇਹ ਵੀ ਠੀਕ ਨਹੀਂ। ਹੁਣ ਇਹਦਾ ਕੰਮ ਹੀ ਇਹ ਹੈ ਗੁਰਦੁਆਰੇ 'ਚ ਰਹਿਣਾ। ਤੁਸੀਂ ਯਾਦ ਰੱਖਣਾ, ਚੋਲਾ ਪਾਇਆ ਕਕਾਰਾਂ ਦੇ ਨਾਲ ਹੀ ਸੋਹਣਾ ਲੱਗਦਾ, ਕੁੜਤਾ ਪਜਾਮੇ 'ਚ ਸੋਹਣਾ ਲੱਗਦਾ। ਹੁਣ ਏਦਾਂ ਫਿੱਟ ਕਰਨਾ ਦਿਮਾਗ 'ਚ। ਤੇ ਤੁਸੀਂ ਸੋਚ ਕੇ ਵੇਖੋ, ਆਮ ਲੋਕ ਬਹੁਤੇ ਕਕਾਰ ਉੱਪਰ ਦੀ ਨਹੀਂ ਪਾ ਸਕਦੇ। ਬੋਝ ਤੇ ਪੈ ਗਿਆ ਨਾ ਦਿਮਾਗ 'ਚ ਵੀ ਅਸੀਂ ਪਾਪੀ ਆ, ਅਸੀਂ ਤੇ ਇਹ ਅਸਲੀ ਮਹਾਨ ਤੇ ਇਹੋ ਹੀ, ਅਸਲੀ ਮਹਾਨ ਤੇ ਇਹੋ ਹੀ। ਸਵੇਰੇ ਅਸੀਂ ਉੱਠਦੇ ਨਹੀਂ, ਅਸੀਂ ਪਾਪੀ ਆ, ਇਹ ਮਹਾਨ ਨੇ। ਜਦੋਂ ਕਹਿਣਾ ਦਾੜੀ ਜਿਹੜਾ ਬੰਨੇਗਾ, ਜਿਹਨੇ ਤੁੰਨੀ ਮੁੰਨੀ ਇੱਕ ਬਰਾਬਰ, ਦਾੜਾ ਖੁੱਲਾ ਰੱਖਣਾ ਚਾਹੀਦਾ। ਹੁਣ ਜਿੰਨਿਆਂ ਨੇ ਕੰਮ ਕਰਨਾ ਹੈ, ਵਿਦੇਸ਼ਾਂ 'ਚ ਚਲੇ ਜਾਓ, ਰੈਸਟੋਰੈਂਟ ਵਿੱਚ ਦਾੜੀ ਖੁੱਲੀ ਰੱਖ ਕੇ ਤੁਸੀਂ ਉਹਦੇ ਵਾਲ ਵਿੱਚ ਆ ਗਿਆ ਤੇ ਪੰਗਾ ਖੜਾ ਹੋ ਜਾਂਦਾ। ਦਾੜੀ ਉੱਥੇ ਬੰਨਣੀ ਪੈਂਦੀ ਹੈ। ਬੜੇ ਇਦਾਂ ਦੇ ਕੰਮ ਨੇ ਜਿੱਥੇ ਦਾੜੀ ਬੰਨਣੀ ਪੈਂਦੀ, ਵੱਡੀਆਂ ਫੈਕਟਰੀਆਂ 'ਚ ਬੰਨਣੀ ਪੈਂਦੀ ਹੈ। ਸ਼ਹਿਰਾਂ ਦੇ ਵਿੱਚ ਬਹੁਤ ਬੰਦੇ ਦਾੜੀਆਂ ਬੰਨ੍ਹਦੇ ਆ, ਜੌਬ ਕਰਦੇ ਆ, ਡਿਊਟੀ ਕਰਦੇ ਆ, ਦਾੜੀ ਬੰਨਣੀ ਪੈਂਦੀ। ਆਰਮੀ ਵਾਲਿਆਂ ਨੂੰ ਬੰਨਣੀ ਪੈਂਦੀ, ਪੁਲਿਸ ਵਾਲਿਆਂ ਨੂੰ ਬੰਨਣੀ ਪੈਂਦੀ, ਬਹੁਤ ਬੰਦਿਆਂ ਨੂੰ। ਪਰ ਹੁਣ ਇਹਨੂੰ ਪਤਾ ਹੈ ਵੀ ਮੈਂ ਤੇ ਕਦੇ ਗ੍ਰੰਥੀ ਨੇ ਦਾੜੀ ਬੰਨੀ ਵੇਖੀ ਹੈ ਤੁਸੀਂ? ਇਹਨੇ ਗੇਮ ਇੱਥੇ ਉਹੀ ਪਾਉਣੀ ਹੈ। ਇਹਨੇ ਕਹਿਣਾ ਜਿਹੜੇ ਤੁੰਨੀ ਮੁੰਨੀ ਇੱਕ ਬਰਾਬਰ। ਹੁਣ ਹੀਰੋ ਕੌਣ ਹੈ? ਇਹ। ਇਹਨਾਂ ਨੇ ਮਰਿਆਦਾਵਾਂ ਉਹ ਬਣਾਈਆਂ ਨੇ ਜਿਹਦੇ ਵਿੱਚ ਗੁਰਦੁਆਰਿਆਂ 'ਚ ਰਹਿਣ ਵਾਲੇ ਤੇ ਕਾਮਯਾਬ ਨੇ, ਬਾਕੀ ਸਾਰੇ ਜ਼ੀਰੋ। ਇਹਨਾਂ ਨੇ ਮਰਿਆਦਾ ਹੀ ਇਦਾਂ ਦੀ ਬਣਾਈ ਹੈ ਵੀ ਅਸੀਂ ਉਹੀ ਹੀਰੋ ਨਹੀਂ ਹੈ। ਹੁਣ ਗ੍ਰੰਥੀਆਂ ਦੇ ਘਰਾਂ ਵਾਲੀਆਂ ਨੇ ਗੁਰਦੁਆਰਿਆਂ 'ਚ ਰਹਿਣਾ, ਸਿਰ ਤੇ ਦਸਤਾਰ ਸਜਾਉਂਦੀ ਹੈ, ਪੱਗ ਬੰਨ੍ਹਦੀ ਹੈ। ਕਈ ਆਮ ਬੀਬੀਆਂ ਬੰਨ੍ਹ ਲੈਂਦੀਆਂ ਨੇ, ਪਰ ਬਹੁਤੀਆਂ ਬੀਬੀਆਂ ਤੇ ਦਸਤਾਰ ਸਜਾਈ ਨਹੀਂ। ਤੇ ਗੁਰਦੁਆਰੇ 'ਚ ਬਹਿ ਕੇ ਪਤਾ ਕੀ ਕਹਿਣਾ? ਜਿਹੜੀ ਭਾਈ ਬੀਬੀ ਦਸਤਾਰ ਨਹੀਂ ਸਜਾਉਂਦੀ, ਇਹ ਨਹੀਂ ਗੱਲ। ਅਸਲ 'ਚ ਗੁਰਸਿੱਖ ਬੀਬੀ ਉਹ ਹੈ ਜਿਹੜੀ ਪੱਗ ਬੰਨੇ। ਹੁਣ ਜਿੰਨੀਆਂ ਬੈਠੀਆਂ ਨੇ, ਬਾਕੀਆਂ ਨੇ ਤੇ ਬੰਨੀ ਨਹੀਂ। ਉੱਥੇ ਹੀ ਦਿਮਾਗ ਤੇ ਬੋਝ ਪੈ ਗਿਆ ਵੀ ਅਸੀਂ ਤੇ ਪਾਪਣਾਂ ਹੀ ਤੁਰੀਆਂ ਫਿਰਦੀਆਂ, ਅਸਲੀ ਤੇ ਆਹੀ ਹੈ। ਦਿਮਾਗ 'ਚ ਪੈ ਗਿਆ ਬੋਝ। ਇਹ ਇਕੱਲੇ ਆਪ ਹੀ ਹੀਰੋ ਨਹੀਂ ਬਣਦੇ, ਘਰ ਵਾਲੀਆਂ ਨੂੰ ਵੀ ਬਣਾ ਦਿੰਦੇ ਨਾਲ। ਏਦਾਂ ਦਾ ਸਿਸਟਮ ਹੈ। ਗੇਮ ਉਹ ਖੇਡਣਗੇ ਜਿਹਦੇ 'ਚ ਆਪ ਜਿੱਤਦੇ ਆ, ਬਾਕੀ ਸਾਰੇ ਜ਼ੀਰੋ, ਪਾਪੀ, ਬਾਕੀ ਅਧਰਮੀ ਨੇ, ਇਹ ਇਕੱਲੇ ਧਰਮੀ ਨੇ। ਤੇ ਜੇ ਭਲਾ ਐ ਕਹੀਏ, ਧਰਮ ਦੀ ਡੈਫੀਨੇਸ਼ਨ ਬਦਲੋ ਜੋ ਗੁਰੂ ਨਾਨਕ ਸਾਹਿਬ ਨੇ ਦਿੱਤੀ ਹੈ। ਕਰਮ ਧਰਮ ਹੈ, ਐ ਖੜ ਕੇ ਕਹੋ ਕਰਮ ਧਰਮ ਹੈ, ਕੰਮ ਧਰਮ ਹੈ। ਜਦੋਂ ਇਹ ਕਹਿਤਾ, ਫਿਰ ਜਿਹੜੀਆਂ ਬੀਬੀਆਂ ਨੇ ਕਹਿਣਗੇ ਅੱਛਾ ਕੰਮ ਧਰਮ ਹੈ, ਹਾਂ ਸਵੇਰ ਦੀ ਮੈਂ ਚਾਹ ਬਣਾ ਕੇ ਆਈ ਆਂ, ਆਟਾ ਗੁੰਨ ਕੇ ਆਈ ਆਂ, ਸਬਜ਼ੀ ਬਣਾ ਕੇ ਆਈ ਆਂ, ਫਿਰ ਮੈਂ ਮੱਥਾ ਟੇਕਣ ਆਈ ਆਂ, ਜਾ ਕੇ ਗੋਹਾ ਕੂੜਾ ਕਰਨਾ, ਪਸ਼ੂਆਂ ਨੂੰ ਸਾਂਭਣਾ, ਨਿਆਣਿਆਂ ਨੂੰ ਸਕੂਲ ਤੋਰਨਾ, ਘਰ ਵਾਲੇ ਦਾ ਮੈਂ ਖਾਣਾ ਬਣਾਉਣਾ ਹੈ, ਸਾਰਾ ਦਿਨ ਘਰ ਦੇ ਕੰਮਕਾਰ ਕਰੂੰ, ਰਾਤ ਦੀ ਰੋਟੀ ਫੇਰ ਬਣਾਊਂ, ਦਸ ਵਜੇ ਦੁੱਧ ਪਿਆਊਂ, ਗਿਆਰਾਂ ਵਜੇ ਜਾ ਕੇ ਸੌਂਗੀ, ਸਵੇਰੇ ਪੰਜ ਵਜੇ ਫੇਰ ਉੱਠ ਖੜਨਾ ਹੈ। ਇਹਦਾ ਮਤਲਬ ਮੈਂ ਵੀ ਧਰਮੀ ਹੋਈ ਹਾਂ। ਹੋ ਗਈ ਨਾ ਮਹਾਨ ਆਪੇ, ਆਪੇ ਮਹਾਨ ਹੋ ਗਈ। ਜਦੋਂ ਬੰਦੇ ਨੂੰ ਕਹਿਣਾ ਤੇਰਾ ਕਰਮ ਵੇਖਣਾ ਕਰਮ, ਜੇ ਬਾਜਾਂ ਵਾਲੇ ਆ ਗਏ ਐ ਨਹੀਂ ਚੈੱਕ ਕਰਦੇ ਫਿਰਨਗੇ, ਲੈ ਕੜਾ ਚੈੱਕ ਕਰਾ ਓਏ, ਲੈ ਤੇਰਾ ਕਸ਼ਹਿਰਾ ਵੇਖੀਏ, ਚੈੱਕ ਕਰਾ, ਪਾਇਆ ਕਿ ਨਹੀਂ?
ਗੋਡਿਆਂ ਤੱਕ ਪਾਇਆ ਕਿ ਗੋਡਿਆਂ ਤੋਂ ਉੱਤੇ ਪਾਇਆ? ਲਿਆ ਵੇਖੀਏ ਤੇਰੀ ਕਿਰਪਾਨ ਕਿੰਨੇ ਫੁੱਟ ਦੀ ਹੈ, ਮੈਂ ਮਿਣ ਕੇ ਵੇਖਣੀ ਵੀ ਕਿੰਨੇ ਫੁੱਟ ਦੀ ਪਾਈ ਹੈ। ਜਾਂ ਤੇਰੀ ਦਾੜ੍ਹੀ ਚੈੱਕ ਕਰੀਏ ਵੀ ਰੰਗੀ ਹੈ ਕਿ ਨਹੀਂ ਰੰਗੀ, ਦਾੜ੍ਹੀ ਬੰਨ੍ਹੀ ਹੈ ਕਿ ਨਹੀਂ ਬੰਨ੍ਹੀ। ਜੇ ਬਾਜਾਂ ਵਾਲੇ ਆ ਗਏ, ਉਹ ਕਹਿਣਗੇ ਕੰਮ ਚੈੱਕ ਕਰਾਓ ਵੀ ਸਵੇਰ ਤੋਂ ਸ਼ਾਮ ਤੱਕ ਕਰਦਾ ਕੀ ਹੈ। ਤੇ ਜੇ ਹੋਏ ਕੰਮ ਚੈੱਕ, ਕੰਮ ਚੈੱਕ ਹੋਏ, ਆਮ ਲੋਕਾਂ ਨੇ ਹੀਰੋ ਬਣ ਜਾਣਾ ਹੈ। ਜੇ ਜ਼ੀਰੋ ਬਣਨਗੇ, ਲਿਖ ਕੇ ਲੈ ਲਓ, ਸਾਰੇ ਗੁਰਦੁਆਰਿਆਂ 'ਚ ਰਹਿਣ ਵਾਲੇ ਜ਼ੀਰੋ। ਇਹ ਘੱਟ ਹੀ ਕੰਮ ਕਰਕੇ ਰਾਜੀ ਹੈ, ਇਹ ਥੋੜ੍ਹੇ ਹੀ ਕਰਦੇ ਆ। ਦੋ ਘੰਟੇ ਰੌਲ ਲਾਉਣੀ ਹੁੰਦੀ ਹੈ, ਦੋ ਘੰਟੇ ਬਦਾਮ ਲਿਆਓ, ਕਾਜੂ ਲਿਆਓ, ਸੌਂਗੀ ਲਿਆਓ, ਘੋਲੋ, ਦੁੱਧ 'ਚ ਪਾਓ, ਦੇਸੀ ਘਿਓ ਲਾਓ, ਲਿਆਓ, ਆ ਸਾਰਾ ਕੁਝ ਘੋਲ ਘੋਲ ਕੇ ਪੀਣਾ। ਕਹਿੰਦੇ ਜ਼ੋਰ ਬਹੁਤ ਲੱਗਦਾ ਹੈ। ਅਗਲਾ ਪੁੱਛੇ ਵੀ ਸਾਡੇ ਨਿਆਣੇ ਤੇ ਅੱਠ ਅੱਠ ਘੰਟੇ ਰਾਤ ਨੂੰ ਪੜ੍ਹਦੇ ਆ, ਸਾਡੇ ਬੱਚੇ ਅੱਠ ਅੱਠ ਘੰਟੇ ਪੜ੍ਹੀ ਜਾਂਦੇ ਕਿਤਾਬਾਂ ਲੈ ਕੇ, ਉਹ ਦਿਨ ਕਹਿੰਦੇ ਬਦਾਮ ਘੋਲ ਘੋਲ ਪਿਆਓ। ਇਹ ਦੋ ਘੰਟੇ ਰੌਲ ਲਾਉਂਦੇ ਆ ਤੇ ਜੇ ਕਿਤੇ ਪੰਜ ਸੱਤ ਮਿੰਟ ਲੇਟ ਹੋ ਜਾਣ, ਘੰਟੀ ਖੜਕਾਈ ਜਾਣਗੇ, ਮੈਨੂੰ ਛੱਡਿਆ ਨਹੀਂ ਤੁਸੀਂ, ਮੈਨੂੰ ਛਡਾਇਆ ਨਹੀਂ। ਤੈਨੂੰ ਕਿਹਨੇ ਫੜ ਲਿਆ ਸੀ ਉੱਥੇ, ਛਡਾਇਆ ਨਹੀਂ ਤੈਨੂੰ। ਸੁਣੋ, ਇਹ ਗੱਲ ਨੋਟ ਕਰ ਲਓ। ਸਾਡੇ ਲੋਕਾਂ ਨੇ ਧਰਮ ਤੇ ਧਰਮੀ ਆਪਣੇ ਇੱਧਰ ਨੂੰ ਰੱਖੇ ਐ, ਆਪਣੇ ਵਾਲਿਆਂ ਨੂੰ ਮਹਾਨ ਮਰਿਆਦਾਵਾਂ ਹੀ ਇਦਾਂ ਦੀਆਂ ਬਣਾਈਆਂ ਜਿਹਦੇ ਚ ਆਪ ਹੀ ਪੂਰੇ ਉਤਰਦੇ ਨੇ, ਆਮ ਬੰਦਾ ਤੇ ਉਤਰ ਹੀ ਨਹੀਂ ਸਕਦਾ। ਹੁਣ ਬਹੁਤ ਬੰਦੇ ਤਿੰਨ ਵਜੇ ਨਹੀਂ ਉੱਠ ਸਕਦੇ। ਇਹ ਪਤਾ ਕੀ ਕਹਿੰਦੇ ਆ? ਜਿਹੜਾ ਉੱਠਦਾ ਹੈ ਤਿੰਨ ਵਜੇ ਉਹ ਤੇ ਕਰਦਾ ਸੋਨਾ ਦਾਨ, ਜਿਹੜਾ ਚਾਰ ਵਾਲਾ ਹੈ ਕਹਿੰਦੇ ਚਾਂਦੀ, ਜਿਹੜਾ ਪੰਜ ਵਾਲਾ ਹੈ ਕਹਿੰਦੇ ਲੋਹਾ, ਕਹਿੰਦੇ ਜਿਹੜਾ ਛੇ ਵਾਲਾ ਹੈ ਕਹਿੰਦੇ ਤੇ ਬਸ ਫਿਰ ਐਵੇਂ ਹੀ ਹੈ। ਇਹ ਸਾਨੂੰ ਛੇ ਵਾਲਿਆਂ ਨੂੰ ਤੇ ਐਵੇਂ ਹੀ ਗਿਣਨਗੇ ਫਿਰ। ਤੇ ਸਾਡੇ ਵਰਗੇ ਤਿੰਨ ਵਜੇ ਉੱਠ ਕੇ ਮਹਾਨ ਹੈ। ਤੇ ਸਾਡੇ ਉਹ ਮੈਂ ਵੀਹ ਸਾਲ, ਵੀਹ ਸਾਲ ਮੈਂ ਬਾਹਰ ਪ੍ਰਚਾਰ ਕਰਨ ਜਾਂਦਾ ਰਿਹਾ, ਸਾਡੀ ਸਾਰੀ ਰਾਤ ਹੀ ਉੱਤੋਂ ਲੰਘਦੀ ਜਾਂਦੀ ਸੀ, ਸਵੇਰ ਤੋਂ ਸਾਰੀ ਰਾਤ ਉੱਤੋਂ ਲੰਘ ਜਾਂਦੀ ਸੀ। ਸੜਕਾਂ ਦੇ ਉੱਤੇ ਹੀ ਦੋ ਵੱਜਦੇ ਸੀ, ਸੜਕਾਂ ਤੇ ਹੀ ਤਿੰਨ ਵੱਜਦੇ ਸੀ, ਸੜਕ ਤੇ ਹੀ ਚਾਰ ਵੱਜ ਜਾਂਦੇ ਸੀ। ਸਭ ਤੋਂ ਮਹਾਨ ਤੇ ਫਿਰ ਅਸੀਂ ਹੋ ਗਏ ਜਿਹੜੇ ਸਾਰੀ ਰਾਤ ਸੁੱਤੇ ਹੀ ਨਹੀਂ। ਏਦਾਂ ਨਹੀਂ ਭਾਈ, ਜਦੋਂ ਵੇਖੇ ਜਾਣੇ ਨੇ ਕੰਮ, ਕੰਮ ਕਿੱਦਾਂ ਦੇ ਕੀਤੇ, ਕੰਮ ਚੈੱਕ ਕਰਾਓ। ਮੈਂ ਲਿਖ ਕੇ ਦੇ ਸਕਦਾ, ਮੈਨੂੰ ਤੇ ਮੇਰੀ ਮਾਂ ਨੂੰ ਚੈੱਕ ਕਰ ਲਓ, ਮੇਰੀ ਮਾਂ ਧਰਮ ਵਿੱਚ ਅੱਗੇ ਲੱਗ ਜਾਣੀ ਹੈ, ਉਹਨੇ ਕੰਮ ਕੀਤਾ ਕਰਦਾ, ਜ਼ਿੰਮੇਵਾਰੀਆਂ ਜ਼ਿਆਦਾ ਵਧੀਆ ਨਿਭਾਈਆਂ ਮੇਰੇ ਨਾਲੋਂ ਵੀ। ਫਰਜ਼, ਮੈਂ ਡਿਊਟੀ ਤੇ ਗਲਤੀ ਕਰ ਸਕਦਾ, ਇਹ ਮਾਵਾਂ ਨਹੀਂ ਕਰਦੀਆਂ। ਤੁਹਾਡੇ ਘਰਾਂ ਵਾਲਿਆਂ ਨੇ ਕੰਮ ਬਹੁਤ ਕੀਤਾ, ਉਹਨਾਂ ਨੂੰ ਜ਼ੀਰੋ ਨਾ ਕਰੋ, ਉਹ ਆਪਣੀ ਥਾਂ ਤੇ ਮਹਾਨ ਨੇ, ਠੀਕ ਹੈ, ਬੋਝ ਨਾ ਪਾਓ। ਤੇ ਐਦਾਂ ਨਾ ਸਮਝੋ। ਹੁਣ ਮੈਂ ਆਮ ਹੀ ਵੇਖਦਾ, ਮਿਲਦੇ ਨੇ ਲੋਕ ਆ ਕੇ, ਭਾਈ ਸਾਹਿਬ ਅਸੀਂ ਤੇ ਗ੍ਰਹਿਸਤੀ ਬੰਦੇ, ਅਸੀਂ ਪਾਪੀ ਬੰਦੇ। ਮੈਂ ਕਹਿੰਦਾ ਤੂੰ ਧੱਕੇ ਨਾਲ ਹੀ ਪਾਪੀ ਬਣੀ ਜਾਂਦਾ। ਨਹੀਂ ਬਾਬਾ ਜੀ, ਸਾਥੋਂ ਕਿੱਥੇ ਨਾਮ ਨੂਮ ਜਪੇ ਜਾਂਦੇ ਐ, ਅਸੀਂ ਤੇ ਪਾਪੀ ਲੋਕ, ਆਪ ਹੀ ਪਾਪੀ ਬਣੇ ਫਿਰਦੇ, ਧੱਕੇ ਨਾਲ ਹੀ ਪਾਪੀ ਬਣੀ ਜਾਂਦੇ। ਤੁਸੀਂ ਆਪਣਾ ਕੰਮ ਵਧੀਆ ਕਰੋ, ਆਪਣੀ ਜ਼ਿੰਮੇਵਾਰੀ ਵਧੀਆ ਨਿਭਾਓ, ਆਪਣੇ ਫਰਜ਼ ਵਧੀਆ ਨਿਭਾਓ, ਆਪਣੇ ਕਰਮ ਨੂੰ ਧਰਮ ਬਣਾਓ, ਸੌਖੇ ਹੋ ਜਾਓਗੇ, ਜ਼ਿੰਦਗੀ ਜਿਉਣ ਦਾ ਨਜ਼ਾਰਾ ਆ ਜਾਊ। ਤਾਂ ਕਰਕੇ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਨਹੀਂ ਵੀ ਇਹ ਮਹਾਤਮਾ ਬਣ ਗਏ ਤੇ ਅਸੀਂ ਪਾਪੀ ਬਣ ਗਏ, ਨਹੀਂ, ਆਪਣੇ ਆਪ ਨੂੰ ਕੰਮਾਂ ਵਾਲੇ ਪਾਸੇ ਧਿਆਨ ਲਾ ਕੇ ਰੱਖੋ।